ਬਾਬਾ ਜੀ, ਬਾਬਾ ਜੀ ਗਲਤ ਕਹਿ ਹੋ ਗਿਆ, ਬਾਪੂ ਜੀ। ਰੱਬ ਬਾਰੇ ਬਹੁਤ ਬੰਦ ਦਰਵਾਜ਼ੇ ਖੋਲ੍ਹਦੇ ਨੇ। ਥੋੜੀ ਜਿਹੀ ਕੋਸ਼ਿਸ਼ ਮੈਂ ਕਰਦਾ ਆਪਣੇ ਸ਼ੇਰ ਰਾਹੀਂ। ਨਜ਼ਾਰੇ ਕੁਦਰਤ ਦੇ ਬੰਦਾ, ਨਜ਼ਾਰੇ ਕੁਦਰਤ ਦੇ ਬੰਦਾ ਅਜੇ ਤੱਕ ਮਾਣ ਨਹੀਂ ਸਕਿਆ। ਨਜ਼ਾਰੇ ਕੁਦਰਤ ਦੇ ਬੰਦਾ ਅਜੇ ਤੱਕ ਮਾਣ ਨਹੀਂ ਸਕਿਆ। ਬੜਾ ਕੁਝ ਜਾਣ ਗਿਆ ਭਾਵੇਂ ਉਹ ਖੁਦ ਨੂੰ ਹੀ ਜਾਣ ਨਹੀਂ ਸਕਿਆ। ਅਜੂਬਾ ਕੈਸਾ ਏ ਸੂਫੀ ਯੁੱਗਾਂ ਤੋਂ ਲੱਭ ਰਿਹਾ ਜਿਸ ਨੂੰ, ਰੱਬ ਨੂੰ ਰੋਜ਼ ਵੇਖਦਾ ਏ ਪਰ ਪਹਿਚਾਣ ਨਹੀਂ ਸਕਿਆ। ਉਹ ਕੀ ਮੈਂ ਝੂਠ ਬੋਲਿਆ? ਕੋਈ ਨਾ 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 ਕੋਈ ਨਾ।